Maghar ਮਾਹਿ ਸੋਹੰਦੀਆਂ ਹਰਿ ਪਿਰ ਸੰਗ ਬੈਠੜੀਆਂ, ਤਿਨ ਕੀ ਸ਼ੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸੁਹੇਲੜੀਆਂ। ਸਾਧ ਜਨਾ ਤੇ ਬਾਹਰੀ ਸੇ ਰਹਿਨ ਇਕੇਲੜੀਆਂ। ਤਿਨ ਦੁਖ ਨ ਕਬਹੂ ਉਤਰੈ ਸੇ ਜਮ ਕੈ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਨਾਨਕ ਬਾਂਛੈ ਧੂੜ ਤਿਨ ਪ੍ਰਭ ਸ਼ਰਣੀ ਦਰ ਪੜੀਆਂ। ਮੰਗਰ ਪ੍ਰਭ ਆਰਾਧਣਾ ਬਹੁੜ ਨ ਜਨਮੜੀਆ। ਮੰਗਰ ਪ੍ਰਭ ਆਰਾਧਣਾ ਬਹੁੜ ਨ ਜਨਮੜੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਪਿਛਲਾ ਮਹੀਨਾ ਕੱਤਕ ਦਾ ਸੀ। ਇਸ ਮਹੀਨੇ ਦੀ ਆਰੰਭਤਾ ਜੋ ਹੋ ਰਹੀ ਹੈ, ਉਸ ਮਹੀਨੇ ਨੂੰ ਮੱਘਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਇਸ ਨੂੰ ਮੱਘਰ ਨਾਮ ਨਾਲ ਉਚਾਰਨ ਕੀਤਾ ਹੈ। ਹੁਣੇ ਹੀ ਆਪਾਂ ਇਸ ਮਹੀਨੇ ਦੇ ਪਰਥਾਈ ਜੋ ਸ਼ਬਦ ਸਰਵਣ ਕੀਤਾ, ਉਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਬਾਰਾਂ ਮਾਹ ਵਿੱਚੋਂ ਲਿਆ ਗਿਆ ਹੈ, ਜੋ ਬਾਣੀ ਇੱਕ ਸੌ ਤੇਤੀ ਅੰਗ ਤੋਂ ਆਰੰਭ ਹੋ ਜਾਂਦੀ ਹੈ। ਸੋ ਇਸ ਸ਼ਬਦ ਨੂੰ ਆਪਾਂ ਵਿਚਾਰਨ ਦਾ ਯਤਨ ਕਰਾਂਗੇ ਤਾਂ ਜੋ ਸਾਨੂੰ ਸਮਝ ਪਵੇ ਕਿ ਗੁਰੂ ਸਾਹਿਬ ਸਾਡੇ ਲਈ ਕੀ ਫਰਮਾਨ ਕਰਦੇ ਹਨ, ਕੀ ਉਚਾਰਨ ਕਰਦੇ ਹਨ। ਆਓ ਜੀ, ਵਿਚਾਰ ਦੀ ਆਰੰਭਤਾ ਕਰ ਲਈਏ। ਗੱਜ ਵੱਜ ਕੇ ਫਤਿਹ ਦੀ ਸਾਂਝ ਕਰੀਏ ਜੀ, ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Maghar ਮਾਹਿ ਸੋਹੰਦੀਆਂ ਹਰ ਪਿਰ ਸੰਗ ਬੈਠੜੀਆਂ, ਮੰਗਰ ਭਾਵ ਕਿ ਮਹੀਨੇ ਦਾ ਨਾਮ, ਜਿਸ ਨੂੰ ਆਪਾਂ ਮੱਘਰ ਦੇ ਨਾਮ ਨਾਲ ਜਾਣਦੇ ਹਾਂ, ਤੇ ਮਾਹ ਤੋਂ ਭਾਵ ਮਹੀਨਾ। ਭਾਵ ਮਹਾਰਾਜ ਸਾਨੂੰ ਫਰਮਾਨ ਕਰਦੇ ਹਨ ਕਿ ਜੋ ਜੀਵ ਇਸਤਰੀਆਂ ਇੱਥੇ ਸੁਹੰਦੀਆਂ ਜੀਵ ਇਸਤਰੀਆਂ ਲਈ ਮਹਾਰਾਜ ਨੇ ਉਚਾਰਨ ਕੀਤਾ ਹੈ, ਤੇ ਹਰ ਪਿਰ ਦੀ ਗੱਲ ਜੋ ਕੀਤੀ ਹੈ ਉਹ ਪ੍ਰਭੂ ਪਤੀ ਹੈ, ਪਿਰ ਤੋਂ ਮੁਰਾਦ ਪਤੀ ਹੁੰਦਾ ਹੈ। ਤੇ ਮਹਾਰਾਜ ਇੱਥੇ ਦੱਸਦੇ ਹਨ ਕਿ ਜੋ ਜੀਵ ਇਸਤਰੀਆਂ ਮੱਘਰ ਦੇ ਮਹੀਨੇ ਆਪਣੇ ਪ੍ਰਭੂ ਪਤੀ ਨਾਲ ਜੁੜੀਆਂ ਹੋਈਆਂ ਹਨ, ਉਸ ਵਿੱਚ ਇੱਕਮਿਕ ਹੋ ਕੇ ਬੈਠੀਆਂ ਹਨ, ਸੋ ਉਹ ਜੀਵ ਇਸਤਰੀਆਂ ਸੋਹਣੀਆਂ ਲੱਗਦੀਆਂ ਹਨ, ਸੁਹਾਵਣੀਆਂ ਚੰਗੀਆਂ ਲੱਗਦੀਆਂ ਹਨ। ਤਿਨ ਕੀ ਸ਼ੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ। ਫਿਰ ਮਹਾਰਾਜ ਦੱਸਦੇ ਹਨ ਕਿ ਉਹਨਾਂ ਦੀ ਸ਼ੋਭਾ ਕਹਿਣੇ ਵਿੱਚ ਨਹੀਂ ਆ ਸਕਦੀ, ਭਾਵ ਆਪਾਂ ਉਹਨਾਂ ਦੇ ਗੁਣ ਨਹੀਂ ਗਾ ਸਕਦੇ, ਉਹਨਾਂ ਦੀ ਸ਼ੋਭਾ ਨਹੀਂ ਕਰ ਸਕਦੇ, ਜਿਨ੍ਹਾਂ ਦਾ ਮੇਲ ਉਸ ਸਾਹਿਬ ਨਾਲ, ਉਸ ਅਕਾਲ ਪੁਰਖ ਨਾਲ ਹੋ ਗਿਆ ਹੈ। ਭਾਵ ਕਿ ਜੋ ਆਪਣੇ ਪ੍ਰਭੂ ਪਤੀ ਵਿੱਚ ਇੱਕ ਮਿੱਕ ਹੋ ਗਈਆਂ ਹਨ, ਉਸ ਦੇ ਕਹੇ ਅਨੁਸਾਰ ਚੱਲਦੀਆਂ ਹਨ, ਉਸ ਦਾ ਭਾਣਾ ਮੰਨਦੀਆਂ ਹਨ, ਆਪਾਂ ਉਹਨਾਂ ਦੀ ਸ਼ੋਭਾ ਵੀ ਨਹੀਂ ਕਰ ਸਕਦੇ, ਭਾਵ ਉਹਨਾਂ ਨੂੰ ਸਲਾਹ ਵੀ ਨਹੀਂ ਸਕਦੇ। ਸਾਡੇ ਵਿੱਚ ਇਤਨੀ ਯੋਗਤਾ ਨਹੀਂ ਕਿ ਆਪਾਂ ਉਹਨਾਂ ਦੇ ਗੁਣਾਂ ਦੀ ਵਿਚਾਰ ਕਰ ਸਕੀਏ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਇੱਥੇ ਮਹਾਰਾਜ ਮੌਲਣ ਦੀ ਗੱਲ ਕਰਦੇ ਹਨ ਕਿ ਉਹ ਜੀਵ ਇਸਤਰੀਆਂ ਇਤਨੀਆਂ ਪ੍ਰਸੰਨ ਚਿੱਤ, ਇਤਨੀਆਂ ਖਿੜੀਆਂ ਹੋਈਆਂ ਪ੍ਰਤੀਤ ਹੁੰਦੀਆਂ ਹਨ ਕਿ ਉਹਨਾਂ ਦਾ ਤਨ ਵੀ ਖਿੜਿਆ ਹੁੰਦਾ ਹੈ ਤੇ ਮਨ ਵੀ ਖਿੜਿਆ ਹੁੰਦਾ ਹੈ। ਤਨ ਨੂੰ ਖਿੜਾਉਣ ਲਈ, ਤਨ ਨੂੰ ਸੋਹਣਾ ਕਰਨ ਲਈ ਆਪਾਂ ਬਾਹਰੀ ਤੌਰ ਤੇ ਕਿਤਨੇ ਹੀ ਯਤਨ ਵੀ ਕਰਦੇ ਹਾਂ, ਸੰਸਾਰਕ ਤੌਰ ਤੇ ਜਾਂ ਕਿ ਮਾਇਕ ਤੌਰ ਤੇ ਆਪਾਂ ਕਹੀਏ ਤਾਂ ਆਪਣੇ ਚਿਹਰੇ ਨੂੰ, ਆਪਣੇ ਤਨ ਨੂੰ ਸਵਾਰਨ ਲਈ ਕਿਤਨੇ ਹੀ ਮਹਿੰਗੇ ਮਹਿੰਗੇ ਆਭੂਸ਼ਣ ਪਹਿਨਦੇ ਹਾਂ, ਕਿਤਨੇ ਹੀ ਤਰ੍ਹਾਂ ਦੇ ਕੀਮਤੀ ਬਸਤਰ ਆਦਿ ਪਹਿਨਦੇ ਹਾਂ, ਕਿਤਨੇ ਹੀ ਤਰ੍ਹਾਂ ਦਾ ਸ਼ਿੰਗਾਰ ਕਰਦੇ ਹਾਂ ਜਿਸ ਨਾਲ ਆਪਾਂ ਸੋਹਣੇ ਪ੍ਰਤੀਤ ਹੋਈਏ। ਪਰ ਇੱਥੇ ਜਿਸ ਸੁਹੱਪਣ ਦੀ ਗੱਲ ਕੀਤੀ ਹੈ, ਉਸ ਲਈ ਕਿਸੇ ਵੀ ਕੀਮਤੀ ਬਾਹਰੀ ਤੌਰ ਤੇ ਜੋ ਕੀਮਤੀ ਵਸਤਾਂ ਸਾਨੂੰ ਦੇਖਣ ਨੂੰ ਪ੍ਰਤੀਤ ਹੁੰਦੀਆਂ ਹਨ, ਕਿਸੇ ਵੀ ਵਸਤ ਦੀ ਇੱਥੇ ਲੋੜ ਨਹੀਂ। ਇੱਥੇ ਉਸ ਪਰਮਾਤਮਾ ਦੇ ਨਾਮ ਰੰਗ ਵਿੱਚ ਜੁੜਨ ਦੀ ਗੱਲ ਮਹਾਰਾਜ ਨੇ ਕੀਤੀ ਹੈ ਕਿ ਜੋ ਜੀਵ ਇਸਤਰੀਆਂ ਉਸ ਪਰਮਾਤਮਾ ਨਾਲ ਜੁੜ ਜਾਂਦੀਆਂ ਹਨ। ਤੇ ਇੱਥੇ ਮਹਾਰਾਜ ਨੇ ਉਹ ਢੰਗ ਵੀ ਦੱਸਿਆ ਕਿ ਕਿਸ ਤਰ੍ਹਾਂ ਨਾਲ ਉਸ ਵਿੱਚ ਜੁੜਿਆ ਜਾ ਸਕਦਾ ਹੈ। ਮਹਾਰਾਜ ਦੱਸਦੇ ਹਨ ਕਿ ਜਦੋਂ ਕੋਈ ਸਾਧ ਸੰਗਤ ਵਿੱਚ ਜਾਂਦੇ ਹਨ, ਇੱਥੇ ਸਾਧ ਸਹੇਲੜੀਆਂ ਭਾਵ ਕਿ ਉਹਨਾਂ ਜੀਵ ਇਸਤਰੀਆਂ ਦੀ ਗੱਲ ਕੀਤੀ ਹੈ ਜੋ ਸਾਧੂ ਦੀ ਸੰਗਤ ਨੂੰ ਮੰਨਦੀਆਂ ਹਨ, ਉਸ ਦੇ ਉਪਦੇਸ਼ ਨੂੰ ਮੰਨਦੀਆਂ ਹਨ, ਉਸ ਦੀ ਵਿਚਾਰ ਨੂੰ ਸਰਵਣ ਕਰਕੇ ਅਮਲੀ ਤੌਰ ਤੇ ਆਪਣੇ ਜੀਵਨ ਵਿੱਚ ਢਾਲ ਲੈਂਦੀਆਂ ਹਨ। ਇੱਥੇ ਮਹਾਰਾਜ ਦੱਸਦੇ ਹਨ ਕਿ ਐਸੀ ਸਾਧ ਸਹੇਲੜੀਆਂ ਦੀ ਸੰਗਤ ਕਰਨ ਕਰਕੇ ਉਸ ਪਰਮਾਤਮਾ ਦੇ ਵਿੱਚ ਜੁੜਨ ਨਾਲ ਫਿਰ ਸਾਡਾ ਤਨ ਅਤੇ ਮਨ ਇਤਨਾ ਸੋਹਣਾ ਪ੍ਰਤੀਤ ਹੁੰਦਾ ਹੈ ਜਿਸ ਨੂੰ ਕਥਨੀ ਵਿੱਚ ਕੋਈ ਬਿਆਨ ਨਹੀਂ ਕਰ ਸਕਦਾ। ਜਿਸ ਵਰਗਾ ਵਡਮੁੱਲਾ ਸੁਹੱਪਣ ਜ਼ਿੰਦਗੀ ਵਿੱਚ ਜਾਂ ਸੰਸਾਰ ਵਿੱਚ ਕੋਈ ਵੀ ਖਰੀਦ ਨਹੀਂ ਸਕਦਾ, ਉਸ ਦਾ ਕੋਈ ਮੁੱਲ ਨਹੀਂ ਦੇ ਸਕਦਾ। ਐਸਾ ਸੁਹੱਪਣ ਫਿਰ ਉਹਨਾਂ ਵਿੱਚ ਆ ਜਾਂਦਾ ਹੈ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆਂ। ਇੱਥੇ ਫਿਰ ਮਹਾਰਾਜ ਨੇ ਇਹ ਵੀ ਦੱਸ ਦਿੱਤਾ ਕਿ ਜੋ ਸਾਧ ਸੰਗਤ ਵਿੱਚ ਨਹੀਂ ਜਾਂਦੇ ਜਾਂ ਫਿਰ ਸਾਧੂ ਦੀ ਸੰਗਤ ਨਹੀਂ ਕਰਦੇ, ਤਾਂ ਫਿਰ ਉਹ ਜੀਵ ਇਸਤਰੀਆਂ ਇਕੱਲੜੀਆਂ ਰਹਿ ਜਾਂਦੀਆਂ ਹਨ, ਭਾਵ ਕਿ ਉਹਨਾਂ ਦਾ ਕੋਈ ਵੀ ਸੰਗ ਨਹੀਂ ਹੁੰਦਾ। ਬੇਸ਼ੱਕ ਉਹਨਾਂ ਕੋਲ ਧਨ ਦੌਲਤ ਹੋਵੇ, ਕਿਤਨੇ ਹੀ ਵਸਤਰ ਹੋਣ, ਕਿਤਨੇ ਹੀ ਆਭੂਸ਼ਣ ਹੋਣ, ਕਿਤਨੇ ਹੀ ਉਹਨਾਂ ਕੋਲ ਮਹਿਲ ਮਾੜੀਆਂ ਹੋਣ, ਕਿਤਨੇ ਹੀ ਰਿਸ਼ਤੇਦਾਰ ਸਾਕ ਸੰਬੰਧੀ ਹੋਣ, ਪਰ ਉਹ ਸਿਰਫ ਮਾਇਕ ਤੌਰ ਤੇ ਉਹਨਾਂ ਦੇ ਕੋਲ ਹਨ। ਜਦੋਂ ਉਹਨਾਂ ਕੋਲੋਂ ਮਾਇਆ ਖਤਮ ਹੋ ਗਈ ਤਾਂ ਸਭ ਉਸ ਦਾ ਸਾਥ ਛੱਡ ਦਿੰਦੇ ਹਨ। ਸੋ ਮਹਾਰਾਜ ਨੇ ਇੱਥੇ ਦੱਸਿਆ ਕਿ ਜੇਕਰ ਆਪਾਂ ਸਾਧੂ ਦੀ ਸੰਗਤ ਕਰਦੇ ਹਾਂ, ਉੱਥੇ ਜੋ ਸਹੇਲੜੀਆਂ ਸਾਡੀਆਂ ਬਣਦੀਆਂ ਹਨ, ਭਾਵ ਕਿ ਜੋ ਜੀਵ ਇਸਤਰੀਆਂ ਦਾ ਸਾਨੂੰ ਸੰਗ ਮਿਲਦਾ ਹੈ ਜਾਂ ਜੀਵਾਂ ਦਾ ਸੰਗ ਮਿਲਦਾ ਹੈ, ਤੇ ਫਿਰ ਸਾਨੂੰ ਇਕੱਲਾ ਨਹੀਂ ਰਹਿਣਾ ਪੈਂਦਾ। ਤੇ ਜੇਕਰ ਆਪਾਂ ਉੱਥੇ ਨਹੀਂ ਗਏ, ਉੱਥੇ ਤੱਕ ਪਹੁੰਚ ਨਹੀਂ ਕੀਤੀ ਜਾਂ ਸਾਧੂ ਦੀ ਸੰਗਤ ਨਹੀਂ ਮੰਨੀ, ਤਾਂ ਸਾਨੂੰ ਇਸ ਸੰਸਾਰ ਚੋਂ ਇੱਦਾਂ ਹੀ ਬੇਅਰਥ ਹੋ ਕੇ ਹੀ ਇਸ ਸੰਸਾਰ ਚੋਂ ਜਾਣਾ ਪਵੇਗਾ। ਤਿਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਂ। ਇੱਥੇ ਮਹਾਰਾਜ ਨੇ ਉਸ ਦੁੱਖ ਦੀ ਗੱਲ ਕੀਤੀ ਹੈ ਜਿਸ ਤੋਂ ਵੱਡਾ ਕੋਈ ਦੁੱਖ ਨਹੀਂ, ਕਿਉਂਕਿ ਬਾਹਰੀ ਤੌਰ ਤੇ ਆਪਾਂ ਸੁੱਖ ਜਦੋਂ ਲੈ ਲੈਂਦੇ ਹਾਂ, ਉਹ ਕੁਝ ਸਮੇਂ ਲਈ ਤਾਂ ਰਹਿੰਦੇ ਹਨ, ਪਰ ਜਿਹੜਾ ਆਤਮਿਕ ਸੁੱਖ ਹੈ, ਜਿਸ ਨੂੰ ਆਪਾਂ ਸੰਤੁਸ਼ਟੀ ਵੀ ਕਹਿ ਸਕਦੇ ਹਾਂ, ਜਿਸ ਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਆਪਾਂ ਹੁਣ ਪੂਰਨ ਤੌਰ ਤੇ ਸੁਖੀ ਹਾਂ, ਉਹ ਸੁੱਖ ਉਦੋਂ ਤੱਕ ਨਹੀਂ ਮਿਲਦਾ ਜਦੋਂ ਤੱਕ ਆਪਾਂ ਸਾਧੂ ਦੀ ਸੰਗਤ ਨੂੰ ਮੰਨ ਕੇ ਉਸ ਪਰਮਾਤਮਾ ਨਾਲ ਨਹੀਂ ਜੁੜਦੇ, ਤੇ ਜਦੋਂ ਸਾਨੂੰ ਪਰਮਾਤਮਾ ਦਾ ਸਾਥ ਨਹੀਂ ਮਿਲਦਾ ਤਾਂ ਫਿਰ ਸਾਨੂੰ ਐਸੇ ਦੁੱਖ ਨੂੰ ਝੱਲਣਾ ਪੈਂਦਾ ਹੈ ਜਿਸ ਕਰਕੇ ਸਾਡਾ ਇਸ ਸੰਸਾਰ ਤੇ ਆਉਣ ਦਾ ਮਕਸਦ ਪੂਰਾ ਨਹੀਂ ਹੁੰਦਾ ਤੇ ਸਾਨੂੰ ਇਸ ਸੰਸਾਰ ਚੋਂ ਅਜਾਇਆਂ ਹੀ ਕੂਚ ਕਰਨਾ ਪੈਂਦਾ ਹੈ। ਇੰਜ ਹੀ ਸਾਨੂੰ ਖਾਲੀ ਹੱਥ ਇਸ ਸੰਸਾਰ ਤੋਂ ਜਾਣਾ ਪੈਂਦਾ ਹੈ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆਂ। ਇੱਥੇ ਫੇਰ ਮਹਾਰਾਜ ਨੇ ਦੱਸਿਆ ਕਿ ਜੋ ਜੀਵ ਆਪਣੇ ਪਰਮਾਤਮਾ ਨੂੰ ਪ੍ਰਸੰਨ ਕਰ ਦਿੰਦਾ ਹੈ, ਉਸ ਨੂੰ ਖੁਸ਼ ਕਰ ਦਿੰਦਾ ਹੈ, ਤਾਂ ਫਿਰ ਉਹ ਪਰਮਾਤਮਾ ਦੇ ਦਰਗਾਹ ਵਿੱਚ ਖੜੀਆਂ ਦਿਸਦੀਆਂ ਹਨ। ਭਾਵ ਉਹਨਾਂ ਦੇ ਜਗ੍ਹਾ, ਉਹਨਾਂ ਦਾ ਸਥਾਨ ਉਸ ਪਰਮਾਤਮਾ ਦੇ ਦਰ ਵਿੱਚ ਹੋ ਜਾਂਦਾ ਹੈ, ਉੱਥੇ ਉਹਨਾਂ ਦਾ ਵਾਸਾ ਹੋ ਜਾਂਦਾ ਹੈ। ਕਿਉਂਕਿ ਪਰਮਾਤਮਾ ਨੂੰ ਖੁਸ਼ ਕਰਨ ਲਈ ਤਾਂ ਜਪਜੀ ਸਾਹਿਬ ਵਿੱਚ ਵੀ ਮਹਾਰਾਜ ਨੇ ਦੱਸਿਆ ਹੈ ਕਿ ਉਸ ਪਰਮਾਤਮਾ ਨੂੰ ਆਪਾਂ ਕੀ ਦੇ ਸਕਦੇ ਹਾਂ। ਜਿੱਥੇ ਗੱਲ ਕਰੀਏ ਬਈ ਸਾਡੇ ਕੋਲ ਜੋ ਵੀ ਧਨ ਹੈ ਜਾਂ ਸਾਡੇ ਕੋਲ ਜਿਤਨੀ ਧਨ ਦੌਲਤ ਹੈ ਉਸ ਪਰਮਾਤਮਾ ਦੀ ਹੈ, ਉਸ ਨੂੰ ਦੇਣ ਲਈ ਫਿਰ ਸਾਡੇ ਕੋਲ ਕੀ ਹੈ? ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਭਾਵ ਸਾਡੇ ਕੋਲ ਪਰਮਾਤਮਾ ਦਾ ਨਾਮ ਸਿਮਰਨ ਜਪ ਕੇ ਉਸ ਦੀ ਵਿਚਾਰ ਕਰਕੇ ਉਸ ਉੱਤੇ ਅਮਲੀ ਤੌਰ ਤੇ ਆਪਣੇ ਜੀਵਨ ਨੂੰ ਢਾਲ ਲੈਣਾ ਹੀ ਉਸ ਨੂੰ ਖੁਸ਼ ਕਰਨ ਲਈ ਜੋ ਯਤਨ ਹੈ ਉਹ ਆਪਾਂ ਨੇ ਕਰਨਾ ਹੈ। ਸੋ ਮਹਾਰਾਜ ਅਗਾਂਹ ਫਰਮਾਨ ਕਰਦੇ ਹਨ, ਰਤਨ ਜਵੇਹਰ ਲਾਲ ਹਰ ਕੰਠ ਤਿਨਾ ਜੜੀਆਂ। ਇੱਥੇ ਮਹਾਰਾਜ ਨੇ ਇੱਕ ਉਦਾਹਰਣ ਦਿੱਤਾ ਕਿ ਜਿਵੇਂ ਸੰਸਾਰਕ ਤੌਰ ਤੇ ਵਡਮੁੱਲੇ ਰਤਨ ਹੁੰਦੇ ਹਨ, ਜਵੇਹਰ ਹੁੰਦੇ ਹਨ, ਲਾਲ ਹੁੰਦੇ ਹਨ, ਉਸ ਤੋਂ ਵੀ ਵਡਮੁੱਲਾ ਉਸ ਪਰਮਾਤਮਾ ਦਾ ਨਾਮ ਹੈ। ਜੇਕਰ ਕੋਈ ਜੀਵ ਆਪਣੇ ਕੰਠ ਤੇ, ਭਾਵ ਕਿ ਆਪਣੀ ਜ਼ੁਬਾਨ ਤੇ, ਆਪਣੇ ਅੰਦਰ ਉਸ ਪਰਮਾਤਮਾ ਦੇ ਨਾਮ ਨੂੰ, ਉਸ ਵਡਮੁੱਲੇ ਰਤਨ ਜਵੇਹਰ ਲਾਲ ਨੂੰ ਜੜ ਲੈਂਦਾ ਹੈ, ਉਸ ਤਰ੍ਹਾਂ ਦਾ ਹਾਰ ਪਹਿਨ ਲੈਂਦਾ ਹੈ, ਤਾਂ ਫਿਰ ਨਾਨਕ ਬਾਛੈ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ। ਇੱਥੇ ਮਹਾਰਾਜ ਦੱਸਦੇ ਹਨ ਕਿ ਮੈਂ ਐਸੇ ਜੀਵਾਂ ਦੀ ਧੂੜੀ ਨੂੰ ਬਾਂਛਣਾ ਚਾਹੁੰਦਾ ਹਾਂ, ਭਾਵ ਐਸੀ ਧੂੜੀ ਨੂੰ ਆਪਣੇ ਮਸਤਕ ਤੇ, ਆਪਣੇ ਸਰੀਰ ਤੇ ਲਾਉਣਾ ਚਾਹੁੰਦਾ ਹਾਂ ਜੋ ਪਰਮਾਤਮਾ ਦੀ ਸ਼ਰਨ ਵਿੱਚ ਪਈਆਂ ਹਨ। ਜੋ ਜੀਵ ਇਸਤਰੀਆਂ ਉਸ ਪਰਮਾਤਮਾ ਨਾਲ ਜੁੜੀਆਂ ਹੋਈਆਂ ਹਨ, ਮੈਂ ਉਹਨਾਂ ਦੀ ਧੂੜ ਨੂੰ ਵਾਂਛਦਾ ਹਾਂ, ਲੋਚਦਾ ਹਾਂ। ਜਿਵੇਂ ਆਪਾਂ ਸੋਹਿਲਾ ਸਾਹਿਬ ਵਿੱਚ ਵੀ ਪੜ੍ਹਦੇ ਹਾਂ, ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਫਿਰ ਮਹਾਰਾਜ ਅਗਾਂਹ ਫਰਮਾਨ ਕਰਦੇ ਹਨ, ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆ। ਕਿ ਜੇਕਰ ਆਪਾਂ ਉਸ ਪ੍ਰਭੂ ਨੂੰ ਆਰਾਧਦੇ ਹਾਂ, ਉਸ ਨੂੰ ਯਾਦ ਕਰਦੇ ਹਾਂ, ਤਾਂ ਫਿਰ ਸਾਨੂੰ ਮੁੜ ਕੇ ਜਨਮ ਲੈਣ ਦੀ ਲੋੜ ਨਹੀਂ ਪੈਂਦੀ। ਸਾਡਾ ਜੋ ਮਰਨ ਜੀਵਨ ਦਾ ਗੇੜ ਹੈ, ਚੁਰਾਸੀ ਦਾ ਜੋ ਗੇੜ ਹੈ, ਉਹ ਫਿਰ ਇੱਦਾਂ ਹੀ ਖਤਮ ਹੋ ਜਾਂਦਾ ਹੈ। ਇਸ ਤਰ੍ਹਾਂ ਨਾਲ ਸਾਨੂੰ ਇਸ ਭਵਜਲ ਤੋਂ ਛੁਟਕਾਰਾ ਮਿਲ ਜਾਂਦਾ ਹੈ। ਹੁਣੇ ਹੀ ਜੋ ਆਪਾਂ ਸ਼ਬਦ ਨੂੰ ਵਿਚਾਰਿਆ ਹੈ, ਇਸ ਦੀ ਵਿਚਾਰ ਜੇਕਰ ਆਪਾਂ ਡੂੰਘਿਆਈ ਵਿੱਚ ਕਰੀਏ ਜਾਂ ਫਿਰ ਇਸ ਨੂੰ ਆਪਾਂ ਜੇਕਰ ਵਿਚਾਰਨ ਦਾ ਯਤਨ ਕਰੀਏ ਤਾਂ ਜਿਤਨਾ ਵੀ ਸਮਾਂ ਹੋਵੇ ਉਤਨਾ ਹੀ ਥੋੜ੍ਹਾ ਹੈ। ਸੋ ਇਸ ਨੂੰ ਜੇਕਰ ਇੱਕ ਵਾਰ ਆਪਾਂ ਸੰਖੇਪ ਰੂਪ ਵਿੱਚ ਵਿਚਾਰ ਲਈਏ ਕਿ ਮਹਾਰਾਜ ਸਾਨੂੰ ਇਹ ਵਿਚਾਰ ਕਰਦੇ ਹਨ, ਇਹ ਸਮਝਾਉਣਾ ਕਰਦੇ ਹਨ ਕਿ ਜੇਕਰ ਆਪਾਂ ਸਦੀਵੀ ਤੌਰ 'ਤੇ ਸੁੱਖ ਚਾਹੁੰਦੇ ਹਾਂ, ਜੇਕਰ ਆਪਾਂ ਆਪਣੇ ਸਰੀਰ ਨੂੰ, ਆਪਣੇ ਮਨ ਨੂੰ ਸੁਹੱਪਣ ਵਿੱਚ ਲੈ ਕੇ ਆਉਣਾ ਚਾਹੁੰਦੇ ਹਾਂ, ਤਾਂ ਸਾਨੂੰ ਸਾਧ ਸੰਗਤ ਨੂੰ ਮਾਣਨਾ ਪਵੇਗਾ, ਸਾਧ ਸੰਗਤ ਵਿੱਚ ਜਾ ਕੇ ਪਰਮਾਤਮਾ ਦਾ ਨਾਮ ਜਪਣਾ ਪਵੇਗਾ। ਸੋ ਮਹਾਰਾਜ ਨੇ ਇਤਨੀ ਸੇਵਾ ਲਈ, ਮਹਾਰਾਜ ਦਾ ਬਹੁਤ ਬਹੁਤ ਹੀ ਧੰਨਵਾਦ, ਸਾਧ ਸੰਗਤ ਦਾ ਵੀ ਧੰਨਵਾਦ ਜਿਸ ਨੇ ਬੜੇ ਹੀ ਪਿਆਰ ਨਾਲ ਇਸ ਸ਼ਬਦ ਨੂੰ, ਇਸ ਸ਼ਬਦ ਦੀ ਵਿਚਾਰ ਨੂੰ ਸਰਵਣ ਕੀਤਾ। ਮਹਾਰਾਜ ਕਿਰਪਾ ਕਰਨ, ਇਹ ਮਹੀਨਾ ਵੀ ਪਿਛਲੇ ਮਹੀਨੇ ਦੇ ਵਾਂਗ ਮਹਾਰਾਜ ਜੀ ਦੇ ਭਾਣੇ ਦੇ ਅੰਦਰ ਬਤੀਤ ਹੋਵੇ। ਮਹਾਰਾਜ ਸਭ ਨੂੰ ਸੁੱਖ ਸ਼ਾਂਤੀ ਬਖਸ਼ੇ, ਸਭ ਦੀਆਂ ਸ਼ੁਭ ਮਨੋ ਭਾਵਨਾਵਾਂ ਗੁਰਮਤਿ ਅਨੁਸਾਰ ਸੰਪੂਰਨ ਹੋਣ ਤੇ ਸਦਾ ਹੀ ਮਹਾਰਾਜ ਸਾਨੂੰ ਆਪਣੇ ਨਾਲ ਜੋੜ ਕੇ ਰੱਖਣ। ਆਓ ਜੀ ਹੁਣ ਫਤਿਹ ਦੀ ਸਾਂਝ ਕਰ ਲਈਏ, ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।